ਆਏ ਦਿਨ ਅਜਿਹੀਆਂ ਖਬਰਾਂ ਜੋ ਉਹਨਾਂ ਸ਼ਰਧਾਲੂਆਂ ਦੇ ਆਸਥਾ ਨੂੰ ਠੇਸ ਪਹੁੰਚਾਉਂਦੀਆਂ ਨੇ, ਜਦੋਂ ਮੰਦਿਰ ਤੱਕ ਨੂੰ ਲੁਟੇਰਿਆਂ ਦੇ ਵੱਲੋਂ ਨਹੀਂ ਬਖਸ਼ਿਆ ਜਾਂਦਾ। ਦੱਸ ਦਈਏ ਕਿ ਇੱਕ ਅਜਿਹੀ ਤਸਵੀਰ ਸਾਹਮਣੇ ਆਈ ਹੈ ਜਿੱਥੇ ਕਿ ਚੋਰਾਂ ਦੇ ਵੱਲੋਂ ਇੱਕ ਵਾਰ ਫਿਰ ਸ਼ਰਧਾਲੂਆਂ ਦੀ ਆਸਥਾ ਦੇ ਨਾਲ ਖਿਲਵਾੜ ਕੀਤਾ ਗਿਆ ਹੈ। ਦੱਸ ਦਈਏ ਕਿ ਚੋਰ ਜਿਹੜੇ ਨੇ ਮੰਦਿਰ ਦੀ ਦੀਵਾਰ ਤੋੜ ਕੇ ਮੰਦਿਰ ਦੇ ਅੰਦਰ ਦਾਖਲ ਹੋ ਜਾਂਦੇ ਨੇ। ਉਹਨਾਂ ਦੇ ਵੱਲੋਂ ਮੰਦਿਰ ਦੀ ਗੋਲਕ ਦੇ ਵਿੱਚੋਂ ਪੈਸੇ ਅਤੇ LED ਦੇ ਨਾਲ DVR ਵੀ ਚੋਰੀ ਕਰ ਲਿੱਤਾ ਜਾਂਦਾ ਹੈ। ਦੱਸ ਦਈਏ ਕਿ ਜਿੱਥੇ ਚੋਰਾਂ ਦੇ ਵੱਲੋਂ ਲੋਕਾਂ ਦੇ ਘਰਾਂ ਨੂੰ, ਦੁਕਾਨਾਂ ਨੂੰ ਜਾਂ ਆਂਦੇ ਜਾਂਦੇ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਸੀਗਾ, ਉੱਥੇ ਹੀ ਚੋਰਾਂ ਨੇ ਹੁਣ ਮੰਦਿਰਾਂ ਨੂੰ ਆਪਣਾ ਪੱਕਾ ਨਿਸ਼ਾਨਾ ਬਣਾ ਚੁੱਕੇ ਨੇ। ਆਏ ਦਿਨ ਮੰਦਿਰਾਂ ਦੀਆਂ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ ਕਿ ਕਿਤੇ ਮੰਦਿਰਾਂ ਦੇ ਵਿੱਚ, ਗੁਰਦੁਆਰਿਆਂ ਦੇ ਵਿੱਚ ਚੋਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਗੋਲਕ ਚੋਰੀ ਕਰ ਲਿੱਤੀ ਜਾਂਦੀ ਹੈ, ਉੱਥੇ ਲੱਗੇ CCTV ਕੈਮਰੇ ਉਹਨਾਂ ਨੂੰ ਤੋੜ ਦਿੱਤਾ ਜਾਂਦਾ ਹੈ, DVR ਵਗੈਰਾ ਜੋ LED ਵਗੈਰਾ ਉੱਥੇ ਲੱਗੀ ਹੁੰਦੀ ਹੈ ਮੰਦਿਰ ਦੇ ਵਿਚਕਾਰ, ਉਹਨਾਂ ਸਭ ਨੂੰ ਚੋਰੀ ਕਰ ਲਿੱਤਾ ਜਾਂਦਾ ਹੈ। ਜਿਸ ਤੋਂ ਬਾਅਦ ਇਹ ਸਵਾਲ ਖੜੇ ਹੋ ਜਾਂਦੇ ਨੇ ਕਿ ਆਖਿਰ ਜਿਹੜੀ ਸਾਡੀ ਸੂਬੇ ਦੀ ਕਾਨੂੰਨ ਵਿਵਸਥਾ ਹੈ ਉਹ ਕਿਸ ਤਰੀਕੇ ਦੀ ਹੈ, ਕਿਉਂਕਿ ਕਾਨੂੰਨ ਵਿਵਸਥਾ ਲਗਾਤਾਰ ਵਿਗੜਦੀ ਜਾ ਰਹੀ ਹੈ ਤੇ ਸਵਾਲ ਖੜੇ ਹੁੰਦੇ ਨੇ ਅਜਿਹੀਆਂ ਵਾਰਦਾਤਾਂ ਤੋਂ। ਮਾਮਲਾ ਜਿਹੜਾ ਅੰਮ੍ਰਿਤਸਰ ਦੇ ਸੁਲਤਾਨਵਿੰਡ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਚੋਰਾਂ ਦੇ ਵੱਲੋਂ ਇੱਕ ਮੰਦਿਰ ਨੂੰ ਨਿਸ਼ਾਨਾ ਬਣਾ ਕੇ ਉੱਥੋਂ ਦੀ ਗੋਲਕ, DVR ਆਦਿ ਜਿਹੜੀ ਹੈ ਉਹ ਚੋਰੀ ਕਰ ਲਿੱਤੀ ਜਾਂਦੀ ਹੈ।
ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਕਿਹੜੇ ਮੰਦਿਰ ਦੇ ਵਿੱਚ ਚੋਰੀ ਹੋਈ ਹੈ ਜੀ?
ਇਹ ਸਾਡੇ 2 ਦਿਨ ਪਹਿਲਾਂ ਖਾਲਸਾ ਨਗਰ ਹੈ ਸੁਲਤਾਨਵਿੰਡ ਦੇ ਵਿੱਚ, ਇੱਕ ਮੰਦਿਰ ਹੈ ਜੀ ਛੋਟਾ, ਉਹਦੇ ਵਿੱਚ ਸਾਨੂੰ ਰਿਪੋਰਟ ਹੋਈ ਸੀ ਕਿ ਉੱਥੇ ਕਿਸੇ ਨੇ, ਨਾਮਾਲੂਮ ਨੇ ਵਿਅਕਤੀਆਂ ਨੇ ਕੰਧ ਨੂੰ ਪਾੜ ਲਾ ਕੇ ਰਾਤ ਦੇ ਸਮੇਂ ਮੰਦਿਰ ਵਿੱਚੋਂ ਚੋਰੀ ਕਰ ਲਈ ਹੈ। ਚੋਰੀ ਵਿੱਚ ਉਹਨਾਂ ਨੇ ਇੱਕ LED, ਕੋਈ CCTV, DVR ਤੇ ਕੁਝ ਪੈਸੇ ਚੋਰੀ ਕਰ ਲਏ।
ਤੇ ਕਿੰਨੇ ਨੌਜਵਾਨ ਨੇ ਸਰ?
ਇਹਦੇ ਵਿੱਚ ਜਦੋਂ ਤੋਂ ਅਸੀਂ ਉਹਨਾਂ ਨੂੰ ਟਰੇਸ ਕੀਤਾ ਹੈ ਤੇ ਦੋ ਨੌਜਵਾਨ ਬਾਰੇ ਪਤਾ ਲੱਗਾ, ਜਿਨ੍ਹਾਂ ਦੇ ਵਿੱਚੋਂ ਅਸੀਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੇ ਪਿੱਛੇ ਸਾਡੀ ਪਾਰਟੀ ਲੱਗੀ ਹੋਈ ਹੈ, ਜਲਦੀ ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਕੀ ਕੁਝ ਬਰਾਮਦ ਹੋਇਆ ਸਰ?
ਇਹਨਾਂ ਕੋਲੋਂ ਜੀ ਚੋਰੀ ਹੋਇਆ ਸਮਾਨ LED, DVR ਤੇ ਪੈਸੇ ਜਿਹੜੇ ਉਹ ਅਸੀਂ ਬਰਾਮਦ ਕਰ ਲਏ।
ਤੇ ਕਿੰਨੇ ਮਾਮਲੇ ਦਰਜ ਨੇ ਇਹਦੇ ਉੱਪਰ?
ਇਹ ਜਿਹੜਾ ਬੰਦਾ ਪਕੜਿਆ ਹੈ, ਬੇਸਿਕਲੀ ਇਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈ। ਇਹ ਚੋਰੀ ਦੇ ਮੁਕੱਦਮੇ ਇਹਦੇ ਖਿਲਾਫ ਚਾਰ ਪਹਿਲਾਂ ਦਰਜ ਨੇ। ਇੱਕ ਥਾਣਾ ਲੋਪੋਕੇ ਦੇ ਮੁਕੱਦਮੇ ਦੇ ਵਿੱਚ ਇੱਕ ਪੀਓ ਵੀ ਹੈ, ਭਗੌੜਾ ਵੀ ਆ, ਤੇ ਇਹ ਕਰੀਬ ਟੋਟਲ ਪੰਜ ਮੁਕੱਦਮੇ ਦੇ ਖਿਲਾਫ ਦਰਜ ਹੈ।
ਸਰ, ਦੂਸਰਾ ਨੌਜਵਾਨ ਕੀ ਕਰਦਾ ਹੈ?
ਦੂਸਰਾ ਵੀ ਇਹਦੇ ਨਾਲ ਦਾ ਸਾਥੀ ਆ ਜੀ, ਇਹਦੇ ਪਿੰਡ ਦਾ ਹੀ ਆ, ਉਹ ਵੀ ਇੱਕ ਕ੍ਰਿਮੀਨਲ ਕਿਸਮ ਦਾ ਨਸ਼ੇੜੀ ਬੰਦਾ ਆ। ਉਹਦੇ ਪਿੱਛੇ ਵੀ ਜਿਹੜੇ ਸਾਡੇ ਮੁਲਾਜ਼ਮ ਲੱਗੇ ਹੋਏ ਆ।
ਮੰਦਿਰ ਦੇ ਪ੍ਰਬੰਧਕਾਂ ਨੂੰ ਕੀ ਮੈਸੇਜ ਹੈ Punjab ਪੁਲਿਸ ਦਾ?
ਇਹ ਅਸੀਂ ਸਾਰੇ ਮੰਦਰਾਂ, ਧਾਰਮਿਕ ਸਥਾਨਾਂ ਦੇ ਜਿੰਨੇ ਪ੍ਰਬੰਧਕ ਨੇ ਜਾਂ ਕਮੇਟੀਆਂ ਨੇ, ਇਹ ਸਾਡੀ ਇਹ ਗੁੰਜਾਇਸ਼ ਹੈ ਵੀ ਇਹਨਾਂ ਦੇ ਰਾਤ ਦੇ ਸਮੇਂ ਮੰਦਰ ਦੇ ਵਿੱਚ ਕੋਈ ਨਾ ਕੋਈ ਆਪਣਾ ਸੇਵਾਦਾਰ ਜਾਂ ਕੋਈ ਬੰਦਾ ਜ਼ਰੂਰ ਉਹਦੇ ਵਿੱਚ ਐਜ ਏ ਸਿਕਿਉਰਿਟੀ ਵਜੋਂ ਹਾਜ਼ਰ ਕਰਿਆ ਕਰਨ, ਤਾਂ ਜੋ ਇਹ ਬਚਿਆ ਜਾ ਸਕੇ ਇਹਨਾਂ ਦੀ ਚੋਰੀਆਂ ਤੋਂ। ਇਹ ਹੁਣ ਤਾਂ ਚੋਰੀ ਹੋਈ ਹੈ, ਕੋਈ ਹੋਰ ਘਟਨਾ ਵੀ ਜਿਹੜੀ ਆ ਵਾਪਰ ਸਕਦੀ ਸੀ, ਜੋ ਕਿ ਬੜਾ ਇਹ ਸੈਂਸਿਟਿਵ ਮਾਮਲਾ ਆ। ਧਾਰਮਿਕ ਸਥਾਨ ਦੇ ਵਿੱਚ ਚੋਰੀ ਹੋਣਾ ਸਾਡੇ ਲਈ ਵੀ ਇੱਕ ਬੜਾ ਚੈਲੰਜ ਸੀ, ਜਿਹੜਾ ਕਿ ਪੁਲਿਸ ਵੱਲੋਂ ਬੜੀ ਟੈਕਨੀਕਲੀ ਤੇ ਮਿਹਨਤ ਕਰਕੇ ਇਹਨੂੰ ਟਰੇਸ ਕੀਤਾ ਗਿਆ।